ਜ਼ਿਲ੍ਹਾ ਪ੍ਰੀਸ਼ਦਾਂ ਦੀ ਗਿਣਤੀ ਚੱਲ ਰਹੀ ਹੈ। ਅੱਡ ਅੱਡ ਜ਼ੋਨ ਮੁਤਾਬਕ ਗਿਣਤੀ, ਕਈ ਵਾਰੀ ਕੋਈ ਜ਼ੋਨ ਇੱਕ ਦੂਜੇ ਦੇ ਵਿੱਚ ਆ ਜਾਂਦਾ ਜ਼ੋਨ, ਉਸ ਕਰਕੇ ਹੋ ਸਕਦਾ ਸਾਨੂੰ ਰਾਤ ਹਨੇਰੇ ਤੱਕ ਗਿਣਤੀ ਚੱਲੇ। ਤੇ ਪਰ ਅਸੀਂ ਇਹੀ ਬੇਨਤੀ ਕੀਤੀ ਸੀ ਵੀ ਸਪੀਡ ਕਿਉਂਕਿ ਵਧਾਈ ਜਾਵੇ ਤੇ ਵਧੀਆ ਢੰਗ ਨਾਲ ਗਿਣਤੀ ਹੋ ਸਕੇ। ਇੱਕ ਇੱਕ ਪਾਰਟੀ ਦਾ ਇੱਕ ਇੱਕ ਬੰਦਾ ਹੀ ਜਿਹੜਾ ਉਹ ਜਿਹੜਾ ਹੈਗਾ ਕਾਊਂਟਿੰਗ ਏਜੰਟ ਬਣਿਆ। ਔਰ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਕਿਸੇ ਵੀ ਪਾਰਟੀ ਦੇ ਜੇ ਕੋਈ ਬੰਦੇ ਵੱਧ ਉੱਥੇ ਬੰਦੇ ਜਾ ਵੜਦੇ ਆ ਤਾਂ ਉਹਦੇ ਨਾਲ ਮਾਹੌਲ ਖਰਾਬ ਹੁੰਦਾ। ਅਸੀਂ ਇਹੀ ਬੇਨਤੀ ਕੀਤੀ ਹੈ ਵੀ ਜੋ ਤੁਹਾਡਾ ਕ੍ਰਾਈਟੇਰੀਆ ਬਣਿਆ, ਉਹਦੇ ਮੁਤਾਬਕ ਹੀ ਜਿਹੜਾ ਉਹਨਾਂ ਬੰਦਿਆਂ ਨੂੰ ਅੰਦਰ ਜਾਣ ਦਿੱਤਾ ਜਾਵੇ। ਤੇ ਅਸੀਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ, ਪ੍ਰਸ਼ਾਸਨ ਦਾ ਬਹੁਤ ਵਧੀਆ ਢੰਗ ਨਾਲ ਜਿਹੜੀ ਗਿਣਤੀ ਕਰਵਾ ਰਿਹਾ। ਤੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਵੋਟਰਾਂ ਦਾ। ਮੈਂ ਸੰਧਵਾਂ ਪਿੰਡ ਤੋਂ 1 ਨੰਬਰ ਜ਼ੋਨ ਤੋਂ ਬਲਾਕ ਸੰਮਤੀ ਜ਼ੋਨ ਚੋਣ ਲੜ ਰਿਹਾ ਸੀ। ਮੈਂ ਪਿੰਡ ਵਾਸੀਆਂ ਦਾ ਇਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਭ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਤੇ ਇਹ ਸੀਟ ਜਿਹੜੀ ਸੀਗੀ ਜਿੱਤ ਕੇ ਮੈਂ ਬਰਾੜ ਸਾਹਿਬ ਦੀ ਝੋਲੀ ਪਾਈ। ਤੇ ਇੰਨਾ ਕੁਛ ਕਹਿੰਦਾ ਮੈਂ ਖਮਾ ਦਾ ਯਾਚਨਾ।
ਕਿਹੜੀ ਪਾਰਟੀ ਤੋਂ ਤੁਸੀਂ ਚੋਣ ਲੜ,
ਸ਼੍ਰੋਮਣੀ ਅਕਾਲੀ ਦਲ ਲਈ।
ਕਿੰਨੀਆਂ ਵੋਟਾਂ ਪ੍ਰਾਪਤ ਕੀਤੀਆਂ?
1101 ਵੋਟ ਪ੍ਰਾਪਤ ਹੋਈ ਮੈਨੂੰ, ਜਿਹਦੇ ਵਿੱਚੋਂ ਮੈਂ 71 ਵੋਟਾਂ ਤੇ ਜਿੱਤ ਪ੍ਰਾਪਤ ਕੀਤੀ, 171 ਵੋਟਾਂ ਤੇ।
ਕਿਵੇਂ ਲੱਗਦਾ ਪਿਆ ਆਉਣ ਵਾਲੇ ਮੌਸਮ?
ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਇਹੀ ਲੱਗਦਾ ਪਿਆ ਕਿ ਆਉਣ ਵਾਲੀ ਸਰਕਾਰ ਅਕਾਲੀ ਦਲ ਦੀ ਹੋਵੇ।